ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਆਲੂ ਬਤਾਊਆਂ ਦੀ ਸਬਜ਼ੀ ਤੇ ਦੱਸਦੇ ਹਾਂ ਜੀ ਤੁਹਾਨੂੰ ਕਿੱਦਾਂ ਬਣਾਉਨੇ ਆ। ਚਲੋ ਜੀ, ਆਪਾਂ ਪਹਿਲਾਂ ਕੜਾਹੀ ਰੱਖ ਲਈ ਆ ਤੇ ਫਿਰ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਰੋਂ ਦਾ ਤੇਲ। ਲਓ ਜੀ, ਆਪਾਂ ਸਰੋਂ ਦਾ ਤੇਲ ਪਾ ਲਿਆ ਇਹਦੇ ਵਿੱਚ। ਹੁਣ ਆਪਾਂ ਪਾਉਨੇ ਆ ਜੀ ਸਬਜ਼ੀ। ਲਓ ਜੀ, ਆਪਾਂ ਬਤਾਊਂ ਇਸ ਤਰੀਕੇ ਨਾਲ ਕੱਟ ਲਏ ਨੇ ਤੇ ਹੁਣ ਇਹਨਾਂ ਨੂੰ ਪਾਵਾਂਗੇ ਆਪਾਂ ਜੀ ਕੜਾਹੀ ਦੇ ਵਿੱਚ। ਪਹਿਲਾਂ ਨਾ ਆਪਾਂ ਇਹਨਾਂ ਨੂੰ ਕੱਲਿਆਂ ਨੂੰ ਭੁੰਨਣਾ, ਤੜਕਾ ਬਾਅਦ ਚ ਲਗਾਵਾਂਗੇ। ਲਓ ਜੀ, ਆਪਾਂ ਨੇ ਆਲੂ ਵੀ ਵਿੱਚ ਪਾਤੇ ਆ। ਹੁਣ ਆਪਾਂ ਇਹਨਾਂ ਨੂੰ ਨਾ ਮਤਲਬ ਢੱਕ ਕੇ ਰੱਖ ਦਾਂਗੇ ਥੋੜਾ ਚਿਰ ਲਈ, ਫਿਰ ਆਪਾਂ ਇਹਨਾਂ ਦੀ ਬਣਾਉਂਦੇ ਆ। ਤੜਕਾ ਬਾਅਦ ਵਿੱਚ ਲਗਾਉਣਾ ਆਪਾਂ ਨੇ ਇਹਨਾਂ ਨੂੰ। ਲਓ ਜੀ, ਆਪਾਂ ਨਾ ਇਹਦੇ ਵਿੱਚ ਥੋੜਾ ਜਿਹਾ ਨੂਣ ਤੇ ਥੋੜਾ ਜਿਹਾ ਮਤਲਬ ਥੋੜਾ ਜਿਹਾ ਨਮਕ ਪਾ ਦੇਣਾ ਇਹਦੇ ਵਿੱਚ। ਲੂਣ, ਮਤਲਬ ਲੂਣ ਹੀ ਕਹਿੰਦੇ ਆਪਣੇ ਤਾਂ, ਨੂਣ ਵੀ ਕਹਿ ਦਿੰਦੇ ਆ, ਪਿੰਡਾਂ ਵਾਲੇ ਤਾਂ ਨੂਣ ਹੀ ਕਹਿ ਦਿੰਦੇ ਆ। ਆਪਾਂ ਨੇ ਲੂਣ ਪਾ ਦੇਣਾ। ਲਓ ਜੀ, ਥੋੜਾ ਜਿਹਾ ਇਹਦੇ ਵਿੱਚ ਆਪਾਂ ਨੇ ਲੂਣ ਪਾ ਦੇਣਾ ਤੇ ਥੋੜੀ ਜਿਹੀ ਪਾ ਦੇਣੀ ਆਪਾਂ ਨੇ ਹਲਦੀ ਇਹਦੇ ਵਿੱਚ। ਬਾਕੀ ਆਪਾਂ ਨਾ ਸਾਰਾ ਕੁਝ ਮਸਾਲੇ 'ਚ ਪਾਵਾਂਗੇ, ਇਹਦੇ ਵਿੱਚ ਕੁਝ ਨਹੀਂ ਪਾਉਣਾ ਆਪਾਂ ਨੇ। ਤੜਕਾ ਆਪਾਂ ਬਾਅਦ ਚ ਲਾਉਣਾ ਇਹਨੂੰ। ਇਹਨਾਂ ਦਾ ਥੋੜੇ ਜਿਹਾ ਮਤਲਬ ਕਲਰ ਜਿਹਾ ਹੋ ਜਾਊਗਾ, ਨਾਲੇ ਨਾਲੇ ਐਨ ਥੋੜੇ ਭੁੱਜ ਜਾਣਗੇ। ਬਸ ਆਪਾਂ ਇਹਨੂੰ ਹੁਣ ਨਾ ਇਹਨੂੰ ਢੱਕ ਕੇ ਰੱਖ ਦੇਣਾ। ਹੁਣ ਆਪਾਂ ਇਹਨੂੰ ਦੇਖੋ ਜੀ, ਆਪਾਂ ਨੇ ਢੱਕਤੀ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦੇਣਾ। ਆਪਾਂ ਫਿਰ ਥੋੜਾ ਚਿਰ ਮਗਰੋਂ ਹੁਣ ਆਪਾਂ ਉਧਰ ਆਪਣਾ ਮਸਾਲਾ ਤਿਆਰ ਕਰ ਲਈਏ, ਫਿਰ ਆਪਾਂ ਇਸੇ ਕੜਾਹੀ ਦੇ ਵਿੱਚ ਇਹਨਾਂ ਨੂੰ ਕੱਢ ਲੈਣਾ ਤੇ ਇਹਦੇ ਵਿੱਚ ਹੀ ਆਪਾਂ ਨੇ ਇਹਨਾਂ ਨੂੰ ਤੜਕਾ ਲਾ ਦੇਣਾ। ਲਓ ਜੀ, ਹੁਣ ਆਪਾਂ ਅੱਜ ਆ ਗਏ ਆ ਬਾਹਰ। ਅੱਜ ਮੋਰ ਵੀ ਕੋਈ ਦਿਖ ਨਹੀਂ ਰਿਹਾ ਹੈਗਾ ਵੈਸੇ। ਮੌਸਮ ਬਹੁਤ ਗਰਮ ਹੈ, ਬਹੁਤ ਜ਼ਿਆਦਾ ਗਰਮੀ ਆ। ਤੇ ਅੱਜ ਨਹੀਂ ਆਏ ਹੈਗੇ, ਅੱਜ ਬਾਹਰ ਨੇ, ਖੇਤਾਂ ਦੇ ਵਿੱਚ ਹੋਣਗੇ, ਕਿਉਂਕਿ ਪਨੀਰੀਆਂ ਬੀਜੀਆਂ ਜਾਂਦੀਆਂ ਨੇ ਹੁਣ।
ਆਵਾਜ਼ਾਂ ਤਾਂ ਆਉਂਦੀਆਂ ਨੇ। ਤੜਕਾ ਤੁੜਕਾ ਮੈਂ ਕੱਟ ਕੇ ਰੱਖਿਆ ਆਂਦਾ ਜੀ, ਸਾਰਾ ਕੰਮ ਕਰਿਆ ਆਂਦਾ ਅੰਦਰ, ਬਸ ਸੈਲਡ ਕੱਟਣੇ ਵਾਲਾ ਉਹ ਦੇਖਦੀ ਆ, ਮੈਂ ਹੀ ਕੱਟਦੀ ਆ ਕਿਉਂਕਿ ਇਹ ਘਰੇ ਨਹੀਂ ਹੈਗੇ, ਮੋਟਰ ਤੇ ਨੇ। ਆਪਾਂ ਇਹਦੇ ਵਿੱਚ ਸਿਰਫ ਲੂਣ ਤੇ ਥੋੜ੍ਹੀ ਜਿਹੀ ਹਲਦੀ ਪਾਈ ਸੀ ਤੇ ਇਦਾਂ ਦੇ ਹੋ ਗਏ ਆ ਇਹ, ਥੋੜੇ ਸੌਫਟ ਸੌਫਟ ਹੋ ਗਏ ਆ। ਤੇ ਅਜੇ ਥੋੜਾ ਜਿਹਾ ਹੋਰ ਸੇਕ ਲੱਗਣ ਦੇਵਾਂਗੇ, ਫਿਰ ਆਪਾਂ ਇਹਨੂੰ ਲਾਉਂਦੇ ਆ ਜੀ ਤੜਕਾ। ਲਓ ਜੀ, ਇੱਧਰ ਆਪਾਂ ਨੇ ਬਤਾਊਆਂ ਦੀ ਸਬਜ਼ੀ ਇਦਾਂ ਕਰਕੇ ਕੱਢ ਕੇ ਰੱਖ ਦਿੱਤੀ ਹੈ ਇਹਦੇ ਵਿੱਚ, ਤੇ ਇੱਧਰ ਆਪਣਾ ਤੜਕਾ ਭੁੱਜ ਰਿਹਾ। ਆਹ ਆਪਾਂ ਟਮਾਟਰ ਕੱਟ ਲਿਆ ਤੇ ਫਿਰ ਆਪਾਂ ਉਹਦੇ ਵਿੱਚ ਕੜਾਹੀ 'ਚ ਆਪਾਂ ਇਹਨਾਂ ਨੂੰ ਪਾਵਾਂਗੇ। ਪਿਆਜ਼ ਭੁੱਜ ਲੈਣ ਦਿਓ। ਆਹ ਟਮਾਟਰ ਨੇ। ਲਓ ਜੀ, ਮਸਾਲਾ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਨੇ ਪਾ ਦੇਣਾ ਇਹਦੇ ਵਿੱਚ ਟਮਾਟਰ। ਤੇ ਹੁਣ ਪਾਵਾਂਗੇ ਇਹਦੇ ਵਿੱਚ ਨਾ ਥੋੜਾ ਜਿਹਾ ਪਾਣੀ। ਲਓ ਜੀ, ਆਪਾਂ ਨੇ ਨਾ ਥੋੜਾ ਜਿਹਾ ਪਾਣੀ ਪਾਤਾ ਇਹਦੇ ਵਿੱਚ ਤੇ ਹੁਣ ਆਪਾਂ ਇਹਨੂੰ ਐਨ ਚੰਗੀ ਤਰ੍ਹਾਂ ਹੋਣ ਦਿਆਂਗੇ, ਫਿਰ ਮਿਲਦੇ ਆ ਜੀ। ਦੇਖੋ ਜੀ, ਮਸਾਲਾ ਇਦਾਂ ਬਣ ਗਿਆ ਆਪਣਾ। ਹੁਣ ਆਪਾਂ ਇੱਧਰ ਜਿਹੜੇ ਆਪਣੇ ਆਹ ਬਤਾਊਂ ਪਏ ਆ, ਹੁਣ ਆਪਾਂ ਇਹਦੇ ਵਿੱਚ ਇਹ ਪਾ ਦਾਂਗੇ। ਇੱਕ ਹੱਥ 'ਚ ਫੋਨ। ਦੇਖੋ ਜੀ, ਆਪਣੀ ਬਣ ਗਈ ਹੈ ਸਬਜ਼ੀ। ਜੇ ਮਤਲਬ ਥੋੜੀ ਜਿਹੀ ਤੁਸੀਂ ਮਤਲਬ ਉਹ ਖਾਣੀ ਹੈ ਰਸਮੀ ਜੀ, ਫਿਰ ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾ ਲਓ, ਨਹੀਂ ਤਾਂ ਐਦਾਂ ਹੀ ਬੜੀ ਸੋਹਣੀ ਲੱਗਦੀ ਹੈ ਇਹ। ਪਾਣੀ ਵੀ ਪਾ ਲੈਂਦੇ ਅਸੀਂ, ਐ ਨਹੀਂ ਹੈਗਾ ਵੀ ਇਦਾਂ ਸੁੱਕੀ ਵੀ ਬਣਾਉਂਦੇ ਆ ਤੇ ਪਾਣੀ ਵਾਲੀ ਵੀ ਉਦਾਂ ਵੀ ਬਣਾ ਲੈਂਦੇ ਆ। ਹੁਣ ਤੁਸੀਂ ਦੇਖੋ ਜੀ ਕਿਵੇਂ ਬਣ ਗਈ, ਤੁਹਾਨੂੰ ਕਿਵੇਂ ਲੱਗੀ ਹੈ। ਆਪਾਂ ਤੁਹਾਨੂੰ ਕੌਲੀ 'ਚ ਪਾ ਕੇ ਦਿਖਾਉਂਦੇ ਆ।
ਦੇਖੋ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇੱਧਰ ਅਰਦਾਸ ਹੋਣ ਲੱਗੀ ਆ ਤੇ ਆਪਣੀ ਸਬਜ਼ੀ ਵੀ ਬਣ ਗਈ ਹੈ।